ਕੋਈ ਗੱਲ ਨਹੀਂ, ਥੋੜੇ ਥੋੜੇ ਬਸ। ਜੀ ਸਰ, ਜੀ ਸਰ।
ਦੇਖੋ, ਪਹਿਲੀ ਤੇ ਗੱਲ ਹੈ, ਜੋ ਉਹ ਦੌਰ ਸੀ ਉਹਦੇ ਚ ਜਿਹੜੀਆਂ ਜ਼ਿਆਦਤੀਆਂ ਹੋਈਆਂ ਨੇ, ਉਹਨਾਂ ਚੋਂ ਇੱਕ ਜ਼ਿਆਦਤੀ ਇਹ ਵੀ ਸੀ ਕਿ ਮੈਨੂੰ ਇਸ ਝੂਠੇ ਕੇਸ 'ਚ ਫਸਾਇਆ ਗਿਆ ਤੇ ਇਹਦੇ ਚੋਂ ਬਕਾਇਦਾ ਮੇਰੀ ਜ਼ਮਾਨਤ ਹੋਈ ਤੇ ਬਾਅਦ ਚ ਡਿਸਚਾਰਜ ਹੋਇਆ ਕੇਸ। ਤੇ ਛੱਤੀਆਂ ਸਾਲਾਂ ਬਾਅਦ ਜੇ ਪੁਲਿਸ ਨੇ ਰਿਕਾਰਡ ਆਪਦਾ ਪੂਰਾ ਨਹੀਂ ਕੀਤਾ ਜਾਂ ਕੋਈ ਫਾਈਲ ਦੀ ਕੋਈ ਸੱਜਾ ਖੱਬਾ, ਤੇ ਮੇਰਾ ਤਾਂ ਗੁਨਾਹ ਕੋਈ ਨਹੀਂ। ਝੂਠੇ ਕੇਸ ਦਾ ਦੁਬਾਰਾ ਭੁਗਤਾਨ ਕਰਨਾ, ਪਰ ਪੁਲਿਸ ਨੇ ਜਿਹੜੀ ਪੁਲਿਸ ਨੇ ਅਨਿਆਂ ਕੀਤਾ ਆ, ਧੱਕਾ ਕੀਤਾ ਆ, ਧੋਖਾ ਕੀਤਾ ਆ ਕਿ ਬੜੇ ਸਤਿਕਾਰਯੋਗ ਡਾਕਟਰ ਸੁਦਰਸ਼ਨ ਤਰੀਨ ਸੀ, ਜਿਹੜੇ ਇਲਾਕੇ ਦੇ ਮੰਨੇ ਪਰਮੰਨੇ ਸੀ, ਲੋਕਾਂ ਵਿੱਚ ਹਰਮਨ ਪਿਆਰੇ ਸੀ, ਲੋਕਾਂ ਦੇ ਕੰਮ ਆਉਂਦੇ ਸੀ, ਲੋਕਾਂ ਦੇ ਦੀ ਸੇਵਾ ਕਰਦੇ ਸੀ, ਉਹਨਾਂ ਦਾ ਮਰਡਰ ਹੋਇਆ, ਕਤਲ ਹੋਇਆ। ਕਿਉਂ ਹੋਇਆ, ਕਿਹਨੇ ਕੀਤਾ, ਉਹਦੀ ਤਫਤੀਸ਼ ਕਰਨ ਦੀ ਬਜਾਏ, ਅਸਲ ਨਿਆਂ ਦੇਣ ਦੀ ਬਜਾਏ ਪੁਲਿਸ ਨੇ ਉਸ ਦੌਰ ਦੇ ਵਿੱਚ ਜਿਹੜਾ ਕਾਬੂ ਆਇਆ ਉਹਦੇ ਤੇ ਸੱਜੇ ਵਾਲਾ ਵੀ ਖੱਬੇ ਵਾਲਾ ਵੀ ਜੋ ਧੱਕ ਦਿੱਤਾ, ਉਸ ਕੇਸ 'ਚ ਫਸਾ ਦਿੱਤਾ ਤੇ ਫਸਾਇਆ ਵੀ ਹੈ, ਇਹ 'ਚ ਕੋਈ ਡਰਾਮਾ ਨਹੀਂ ਗਿਆ। ਤੇ ਅੱਜ ਜਿਹੜਾ ਅਦਾਲਤ ਨੇ ਇਹ ਰਿਕਾਰਡ ਸੰਮਣ ਕੀਤਾ ਹੈ ਤੇ ਬਕਾਇਦਾ, ਕਿਉਂਕਿ ਮੇਰੀ ਇਹ 'ਚ ਜ਼ਮਾਨਤ ਪਹਿਲਾਂ ਹੋ ਚੁੱਕੀ ਸੀ, ਜਿਹੜੇ ਡਿਸਚਾਰਜ ਦੇ ਆਰਡਰ ਆ ਉਹ ਨਹੀਂ ਲੱਭੇ। ਪਹਿਲਾਂ ਤਾਂ ਕਹਿੰਦੇ ਜ਼ਮਾਨਤ ਹੀ ਨਹੀਂ ਹੋਈ, ਇਹ 'ਚ ਗ੍ਰਿਫਤਾਰੀ ਨਹੀਂ ਪਈ। ਹੌਲੀ ਹੌਲੀ ਪੁਲਿਸ ਸਾਰਾ ਕੁਝ ਮੰਨ ਗਈ। ਮੇਰਾ ਖਿਆਲ ਡਿਸਚਾਰਜ ਦੇ ਆਰਡਰ ਵੀ ਲੱਭ ਜਾਣਗੇ, ਅਸੀਂ ਵੀ ਲੱਗੇ ਹਾਂ। ਹਾਂਜੀ, ਜਦੋਂ ਲੱਭ ਗਏ ਫਿਰ ਪੁਲਿਸ ਨੂੰ ਭੁਗਤਣੀ ਪਊਗੀ।
ਤੇ ਕੀ ਲੱਗ ਰਿਹਾ ਕਿ ਜਿਵੇਂ ਕੈਪਟਨ ਸਰਕਾਰ ਵੱਲੋਂ ਕੁਝ ਜਿਹੜੀ ਕਿ
ਬਿਲਕੁਲ ਇਹ ਇਹ ਤਾਂ ਕੋਈ ਡਰਾਵਾ ਨਹੀਂ ਗਾ। ਮੈਨੂੰ ਤਾਂ ਅਫਸਰ ਕਹਿੰਦੇ ਰਹੇ ਜੀ ਸੀਐਮ ਹਾਊਸ ਤੋਂ ਸਾਨੂੰ ਫੋਨ ਆਉਂਦੇ, ਸਾਡੇ ਤੇ ਦਬਾਅ ਬਹੁਤ ਜ਼ਿਆਦਾ ਹੈ, ਸਾਨੂੰ ਪਤਾ ਵਿੱਚ ਧੱਕਾ ਹੋ ਰਿਹਾ, ਅਫਸਰ ਮੈਨੂੰ ਕਹਿੰਦੇ ਰਹੇ। ਤੇ ਇੱਕ ਸਿਆਸਤ ਕਰਨ ਦੀ ਬਜਾਏ ਕਰਨ ਲਈ ਕੇਵਲ ਤੇ ਕੇਵਲ ਰੋਟੀਆਂ ਸੇਕਣ ਵਾਸਤੇ ਇਹ ਜਿਹੜਾ ਬਲੀ ਦਾ ਬੱਕਰਾ ਜਿਹੜਾ ਦੁਬਾਰਾ ਬਣਾਇਆ ਗਿਆ, ਇਹਦਾ ਜਿੰਨੀ ਵੀ ਨਿੰਦਾ ਕਰੀਏ ਥੋੜ੍ਹੇ ਆ, ਪਰ ਕਿਉਂਕਿ ਇਹ ਅਜਿਹਾ ਕਰਨਾ ਨਹੀਂ ਚਾਹੀਦਾ। ਸ਼ਕਤੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜਿਸ ਤਰ੍ਹਾਂ ਦੀ ਰਾਜਨੀਤੀ ਕਾਂਗਰਸ ਦੀ ਗੰਦੀ ਰਾਜਨੀਤੀ ਤਾਂ ਸੁਣੀ ਸੀ, ਪਰ ਏਡੀ ਗੰਦੀ ਰਾਜਨੀਤੀ ਵੀ ਕਰ ਸਕਦੇ ਆ ਕਿ ਪੁਰਾਣੇ ਐਵੇਂ ਗੱਲਾਂ ਬਣਾ ਬਣਾ ਕੇ। ਮੈਂ ਇੱਕ ਗੱਲ ਕਹਿੰਦਾ, ਹਰਮਿੰਦਰ ਸਿੰਘ ਗਿੱਲ ਹੈ, ਉਹਦੇ ਉੱਤੇ ਮੇਰੇ ਨਾਲ ਕੇਸ ਸੀ, ਉਹਦੇ ਐਕਵਿਟਲ ਆਰਡਰ ਲਿਆਣ ਕੇ ਦੇਣਗੇ, ਉਹਦੇ ਬਰੀ ਦੇ ਆਰਡਰ ਲਿਆਣ ਕੇ ਦੇਣਗੇ?
ਉਹਨਾਂ ਦਾ ਕਦਾ ਕੇਸ ਹੈ, ਕਿਸ ਚੀਜ਼ ਦਾ ਕੇਸ ਹੈ?
ਕਿਸ ਇਹੀ ਇਸ ਤਰ੍ਹਾਂ ਦੇ ਕੇਸ ਸੀਗੇ, ਉਹ ਤੇ ਝੂਠੇ ਪਾਏ ਸੀ।
ਪਰ ਇੱਕ ਲੇਡੀਜ਼ ਵੱਲੋਂ ਜੋ ਦੱਸਿਆ ਜਾਂਦਾ ਹੈ ਕਿ ਵਲਟੋਹਾ ਸਾਹਿਬ ਨੇ ਇਸ ਤਰ੍ਹਾਂ ਮਰਡਰ ਕੀਤਾ ਵਾ, ਉਹਨੇ ਆਪਣੀ ਵੀਡੀਓ ਵੀ ਦਿਖਾਈ, ਵਾਇਰਲ ਵੀ ਕੀਤੀ, ਉਹਨਾਂ ਨੇ ਚੈਨਲਾਂ 'ਚ ਵੀ ਉਹਨਾਂ ਦੀ ਲਾਈਫ।
ਉਹ ਤਾਂ ਪਤਾ ਨਹੀਂ ਕਾਂਗਰਸ ਦੀ ਲੀਡਰ ਹੈ ਜੀ, ਉਹ ਤਾਂ ਲੀਡਰ ਕਹੀ ਜਾ ਰਹੀ ਹੈ, ਜੋ ਬਕਵਾਸ ਕਰੀ ਜਾ ਰਹੀ ਹੈ ਉਹਦਾ ਮਤਲਬ ਸੱਚ ਹੈ। ਉਹ ਤਾਂ ਨਿਮਸ਼ਾ ਮਹਿਤਾ ਹੀ ਹੈ ਮੇਰਾ ਖਿਆਲ ਹੈ, ਜਿਹੜੀ ਜੋ ਕਾਂਗਰਸ ਦੀ, ਉਹ ਤਾਂ ਪਤਾ ਨਹੀਂ ਕੀ ਹੈ, ਉਹ ਲੀਡਰ ਹੈ ਉਹਨਾਂ ਦੀ, ਉਹ ਤਾਂ ਜੋ ਬੋਲਦੀ ਹੈ ਤਾਂ ਉਹ ਤਾਂ ਕਾਂਗਰਸ ਸਿਆਸਤ ਕਰ।
ਸਰ, ਅੱਜ ਕੋਈ ਤਰੀਕ ਪਈ ਹੈ ਕਿ ਜਾਂ ਤੁਹਾਨੂੰ ਕੋਈ ਤਿੰਨ?
ਹਾਂ, ਤਿੰਨ ਅਪ੍ਰੈਲ ਪੈ ਗਈ ਜੀ, ਬਕਾਇਦਾ ਤਿੰਨ ਅਪ੍ਰੈਲ ਪੈ ਗਈ।
ਸੰਮਨ ਹੋਏ ਸੀ ਅਦਾਲਤ ਵੱਲੋਂ ਤੇ ਵਲਟੋਹਾ ਸਾਹਿਬ ਐਜ਼ ਪਰ ਕੋਰਟ ਦੀ ਕੰਪਲਾਈਂਸ ਜਿਹੜਾ ਪੇਸ਼ ਹੋਏ ਨਹੀਂ।
ਤੇ ਉਹਦੇ ਵਿੱਚ ਜਿਹੜਾ ਕੇਸ ਆ, ਉਹਦੇ ਵਿੱਚ ਜਿਹੜਾ ਬੇਲ ਆਰਡਰ ਸਾਰੇ ਵਲਟੋਹਾ ਸਾਹਿਬ ਦੇ ਫਾਈਲ ਦੇ ਵਿੱਚ ਲੱਗੇ ਸੀਗੇ। ਤੇ ਉਹਦੇ ਅਕੋਰਡਿੰਗਲੀ ਜਿਹੜਾ ਅਦਾਲਤ ਨੇ ਜਿਹੜਾ ਅਗਲੀ ਤਰੀਕ ਪੇਸ਼ੀ ਜਿਹੜੀ ਆ, ਉਹ ਤਿੰਨ ਅਪ੍ਰੈਲ ਜਿਹੜੀ ਆ ਫਿਕਸ ਕੀਤੀ ਆ, ਕਿਉਂਕਿ ਅਜੇ ਕੋਈ ਪੂਰਾ ਰਿਕਾਰਡ ਜਿਹੜਾ ਇਸ ਕੇਸ ਦਾ ਅਜੇ ਸਮਨ ਕੀਤਾ ਹੀ ਕੋਰਟ ਨੇ, ਪਰ ਅਜੇ ਪੂਰਾ ਰਿਕਾਰਡ ਜਿਹੜਾ ਹੈਗਾ ਔਨ ਫਾਈਲ ਨਹੀਂ ਆ ਸਕਿਆ ਤੇ ਇਸ ਕਰਕੇ ਜਿਹੜਾ ਹੈਗਾ ਨੈਕਸਟ ਡੇਟ ਫॉर ਰਿਕਾਰਡ ਜਿਹੜੀ ਹੈਗੀ ਉਹ ਫਿਕਸ ਕੀਤੀ ਹੈ।
ਇੱਕ ਸਰ ਦੇਖਣ ਨੂੰ ਮਿਲਿਆ ਵਾ ਕਿ ਜਿਹੜਾ ਵੀ ਉਹਨਾਂ ਦੱਸਿਆ ਕਿ ਅੱਜ ਕਿ ਤਿੰਨ ਅਪ੍ਰੈਲ ਉਹਨਾਂ ਨੂੰ ਪਾਈ ਗਈ ਹੈ ਤੇ ਪੁਲਿਸ ਵੱਲੋਂ ਕੋਈ ਰਿਕਾਰਡ ਜਿਹੜਾ ਪੂਰਾ ਨਹੀਂ ਪੇਸ਼ ਕੀਤਾ ਗਿਆ। ਕੀ ਇਹ ਲੱਗਦਾ ਨਹੀਂ ਕੋਈ ਕਿ ਉਹਨਾਂ ਦੇ ਵੀ ਰਿਕਾਰਡ ਪੂਰਾ ਪੇਸ਼ ਹੋਣਾ ਚਾਹੀਦਾ ਕਿ ਜਾਂ ਸਿੱਧਾ ਉਹਨਾਂ ਅਦਾਲਤ ਦੇ ਵਿੱਚ ਕਾਗਜ਼ ਪਾਉਣ ਦੀ ਕੀਤੀ ਹੈ ਕਿ ਇਹਨਾਂ ਨੂੰ ਸਿਰਫ ਬੁਲਾਇਆ ਜਾਵੇ?
ਬਿਲਕੁਲ, ਇਹ ਪ੍ਰੋਸੀਕਿਊਸ਼ਨ ਦੀ ਡਿਊਟੀ ਹੁੰਦੀ ਹੈ ਕਿ ਜਿਹੜੀ ਉਹਨਾਂ ਦੀ ਫਾਈਲ ਆ, ਉਹਨੂੰ ਪ੍ਰੋਪਰਲੀ ਜਿਹੜਾ ਹੈਗਾ ਉਹ ਕੰਪਲੀਟ ਕਰਕੇ ਤੇ ਅਦਾਲਤ ਦੇ ਵਿੱਚ ਪੂਰੀ ਫਾਈਲ ਜਿਹੜੀ ਪੇਸ਼ ਕੀਤੀ ਜਾਵੇ। ਪਰ ਇਹ ਇਸ ਕੇਸ ਦੇ ਵਿੱਚ ਜਿਹੜਾ ਉਹ ਇੱਕ ਬਿਲਕੁਲ ਅਧੂਰਾ ਜਿਹੜਾ ਹੈਗਾ ਉਹ ਚਲਾਨ ਪੇਸ਼ ਕੀਤਾ ਹੈ ਅਦਾਲਤ ਦੇ ਵਿੱਚ। ਹੁਣ ਉਹ ਇਸੇ ਕਰਕੇ ਅਦਾਲਤ ਨੇ ਜਿਹੜਾ ਹੈਗਾ ਪੂਰਾ ਰਿਕਾਰਡ ਮੰਗਿਆ। ਪੂਰੇ ਰਿਕਾਰਡ ਵਾਸਤੇ ਜਿਹੜੀ ਹੈਗੀ ਉਹ ਅਗਲੀ ਡੇਟ ਫਿਕਸ ਕੀਤੀ ਹੈ। ਉਸ ਰਿਕਾਰਡ ਪੂਰਾ ਆਏਗਾ, ਫਿਰ ਦੇਖਿਆ ਜਾਏਗਾ। ਬੇਲ ਆਰਡਰ ਜਿਹੜੇ ਆ ਆਲਰੇਡੀ ਜਿਹੜੇ ਅਪੀਅਰ ਹੋਏ ਨੇ ਪਹਿਲਾਂ ਕੇਸ ਦੇ ਵਿੱਚ ਵਲਟੋਹਾ ਸਾਹਿਬ, ਉਹਦੇ ਵਿੱਚ ਬੇਲ ਆਰਡਰ ਵੀ ਆ ਚੁੱਕੇ ਨੇ। ਉਹ ਬੇਲ ਆਰਡਰ ਦੇ ਅਕੋਰਡਿੰਗਲੀ ਜਿਹੜਾ ਹੈਗਾ ਉਹ ਕਲੀਅਰ ਹੁੰਦਾ ਹੈ ਕਿ ਇਹ ਕੇਸ ਜਿਹੜਾ ਪਹਿਲਾਂ ਚੱਲਿਆ, ਇਹਦਾ ਟ੍ਰਾਇਲ ਵੀ ਚੱਲਿਆ, ਹਾਜ਼ਰੀਆਂ ਵੀ ਲੱਗੀਆਂ ਨੇ। ਹੁਣ ਰਿਕਾਰਡ ਆਏਗਾ, ਬਾਕੀ ਜਿਹੜਾ ਹੈਗਾ ਉਹ ਬਾਅਦ 'ਚ ਪਤਾ ਲੱਗੇਗਾ।
ਤੇ ਕਿੰਨੀ ਤਰੀਕ ਸਰ ਪਾਈ ਗਈ ਨੇ?
ਹੁਣ ਡੇਟ ਫਿਕਸ ਹੋਈ ਹੈ ਤਿੰਨ ਅਪ੍ਰੈਲ ਜੀ, ਰਿਕਾਰਡ ਵਾਸਤੇ ਫਿਕਸ ਹੋਈ ਹੈ।
ਤਿੰਨ ਅਪ੍ਰੈਲ। ਸੋ ਇਸ ਸੰਗ।